ਲਓ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ 'ਤੇ ਆਉਣ 'ਤੇ। ਤੇ ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਤੁਹਾਡੇ ਲਈ ਬਹੁਤ ਹੀ ਨਵਾਂ ਜਿਹਾ ਲੋਕ ਗੀਤ ਲੈ ਕੇ। ਇਹ ਵਿਰਸਾ ਕਹਿੰਦੇ ਆਪਣੇ ਆਪ ਵਿੱਚ ਕਿਸੇ ਵੀ ਸਮਾਜ ਦੀ ਉਸ ਜਗ੍ਹਾ ਨੂੰ ਦਰਸਾਉਂਦਾ ਹੈ ਜਿਸ ਦੇ ਕਰਕੇ ਲੋਕਾਂ ਦੀ ਪਹਿਚਾਣ ਹੁੰਦੀ ਹੈ। ਜਿਹੜੀਆਂ ਕੌਮਾਂ ਆਪਣੇ ਵਿਰਸੇ ਨਾਲ ਜੁੜੀਆਂ ਰਹਿੰਦੀਆਂ ਨੇ, ਉਹ ਸਦਾ ਸਰਦਾਰੀ ਕਰਦੀਆਂ ਨੇ। ਇਹ ਜਿਹੀ ਕੌਮ ਹੈ ਪੰਜਾਬੀਆਂ ਦੀ। ਤੇ ਔਰ ਵਿਰਸਾ ਜੋ ਕਿ ਸਾਡੇ ਦਿਲਾਂ ਵਿੱਚ ਹੀ ਨਹੀਂ, ਸਗੋਂ ਸਾਡੀਆਂ ਰੂਹਾਂ ਵਿੱਚ ਵਸਿਆ ਹੋਇਆ। ਤੇ ਇਹ ਗੀਤ ਕੀ ਕਹਿੰਦਾ, ਤੇ ਇਸ ਗੀਤ ਬਾਰੇ ਸੁਣੋ। ਤੇ ਇਹ ਸਾਡੇ ਪੁਰਾਣਾ ਸੱਭਿਆਚਾਰ ਤੇ ਅਸੀਂ ਇਹਨੂੰ ਨਵਾਂ ਮੁੜ ਸੁਰਜੀਤ ਕੀਤਾ ਹੋਇਆ ਤੇ ਸੁਰਜੀਤ ਹੀ ਰਹਿਣਾ ਚਾਹੀਦਾ। ਇਸ ਕਰਕੇ ਹੁਣ ਤਾਂ ਯੂਟਿਊਬ ਨੇ ਆਪਣਾ ਇਹ ਰੱਖਤਾ, ਇਹਦੇ ਵਿੱਚ ਬੰਦ ਕਰਕੇ ਕਦੇ ਵੀ ਆਪਾਂ ਕੱਢ ਕੇ ਦੇਖ ਸਕਦੇ ਹਾਂ, ਹੈ ਨਾ। ਤੇ ਲਓ, ਮਾਣੋ ਤੁਸੀਂ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਤੇ ਜਿਹੜਾ ਮੈਂ ਤੁਹਾਨੂੰ ਨੁਕਤਾ ਪਾਊਂ, ਉਹ ਮੋਟਾਪਾ, ਫੈਟੀ ਲੀਵਰ, ਹੈ ਨਾ, ਇਹਦੇ ਬਾਰੇ ਪਾਊਂਗੀ। ਖੱਟੇ ਡਕਾਰ ਆਉਂਦੇ ਨੇ, ਸਿਰ ਦਰਦ ਹੁੰਦਾ ਰਹਿੰਦਾ। ਤੇ ਤੁਸੀਂ ਇਹ ਆਪਦਾ ਕਲਮ ਦਵਾਤ ਕਾਪੀ ਲੈ ਕੇ ਬੈਠ ਜਿਓ ਤੇ ਲਿਖ ਲਿਓ। ਪਹਿਲਾਂ ਵੀ ਇਹ ਪਾਇਆ ਹੋਇਆ, ਹੁਣ ਦੂਸਰੀ ਵਾਰ ਰਿਪੀਟ ਕਰ ਰਹੀ ਹਾਂ। ਤੇ ਲਓ, ਮਾਣੋ ਇਸ ਨੁਕਤੇ ਦਾ ਤੇ ਗੀਤ ਦਾ ਆਨੰਦ। ਭੈਣਾਂ ਨੇ ਬਹੁਤ ਸਾਰੇ ਮੇਰੇ ਨੁਕਤੇ ਅਪਣਾਏ ਹੋਏ ਨੇ ਤੇ ਉਹ ਕਹਿੰਦੇ ਜੀ ਸਾਨੂੰ ਠੀਕ ਹੋਇਆ। ਆਹ ਸਿਰ 'ਤੇ ਵਾਲ ਵੀ ਆਉਣ ਲੱਗ ਗਏ। ਹੁਣ ਕੱਲ੍ਹ ਪਰਸੋਂ ਆਪਣੇ ਸੰਗਰੂਰ ਕਿੰਨੇ ਲੋਕਾਂ ਨੂੰ ਉਹ ਕੈਮੀਕਲ ਸੀ ਵਿੱਚ ਕੁਛ, ਮਤਲਬ ਗਲਤ ਹੋ ਗਿਆ, ਹੈ ਨਾ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ। ਪਰ ਇਹ ਜਿਹੜਾ ਮੈਂ ਨੁਕਤਾ ਦੱਸਦੀ ਹਾਂ, ਤੁਹਾਡੇ ਆਪਣੇ ਹੱਥੀਂ ਕਰੋਗੇ, ਕੁਛ ਨਹੀਂ ਵਿੱਚ ਪਾਉਣਾ, ਮੈਂ ਤਾਂ ਕੋਲੋਂ ਕੁਛ ਦੇਣਾ ਨਹੀਂ। ਮਹਾਂਪੁਰਸ਼ਾਂ ਨੇ ਦੱਸਿਆ ਤੇ 21ਵੇਂ 22ਵੇਂ ਦਿਨ ਵਾਲ ਆ ਜਾਂਦੇ ਨੇ। ਬਠਿੰਡੇ ਦੇ ਕੋਲੇ ਬੁਢਲਾਡੇ ਵਾਲਾ ਪਿੰਡ ਹੈ, ਉੱਥੇ ਇੱਕ ਭੈਣ ਨੇ, ਉਹਨਾਂ ਨੇ ਨੁਕਤਾ ਪੜ੍ਹ ਲਿਆ। ਬਾਅਦ 'ਚ ਜਦੋਂ ਉਹਨਾਂ ਦੇ 21 ਦਿਨ ਹੋ ਗਏ ਸੀ, ਵਾਲ ਆਉਣੇ ਸ਼ੁਰੂ ਹੋ ਗਏ ਉਹਨਾਂ ਨੇ, ਉਦੋਂ ਫਿਰ ਮੈਨੂੰ ਫੋਨ ਕਰਕੇ ਦੱਸਿਆ। ਮੈਂ ਕਿਹਾ ਵੀ ਇਹ 'ਤੇ ਪਾ ਦਿਓ ਤੁਸੀਂ, ਲੋਕ ਦੇਖ ਲੈਣਗੇ, ਹੈ ਨਾ। ਤੇ ਉਹ ਕਹਿੰਦੀ ਸੱਸ ਵੀ ਮੈਂ ਅਨਪੜ੍ਹ ਹਾਂ, ਮੈਨੂੰ ਲਿਖਣਾ ਨਹੀਂ ਆਉਂਦਾ। ਤੇ ਉਹਨੂੰ ਮੈਂ ਕਿਹਾ ਸੀ ਵੀ ਤੂੰ ਲਿਖਾ ਦੀਂ ਵੀ ਸਾਡੇ ਇਸ ਤਰ੍ਹਾਂ ਆਏ ਨੇ ਵਾਲ, ਅਸੀਂ ਇਹ ਨੁਕਤਾ ਵਰਤਿਆ ਵਾਲਾਂ ਵਾਲਾ, ਨਾ ਕੋਈ ਪੈਸਾ ਲੱਗਣਾ, ਤੁਹਾਡੇ ਘਰੇ ਕਰਨਾ ਤੁਸੀਂ ਆਪ, ਹੈ ਨਾ। ਇਸ ਕਰਕੇ ਇਹਨਾਂ ਨੁਕਤਿਆਂ ਨੂੰ ਦੇਖ ਲਿਆ ਕਰੋ, ਕਰਕੇ ਦੇਖ ਲਿਆ ਕਰੋ, ਹੋਰ ਭੈਣ ਭਾਈਆਂ ਨੂੰ ਦੱਸੋ, ਹੈ ਨਾ। ਤੇ ਮਹਾਂਪੁਰਸ਼ਾਂ ਨੇ ਦੱਸੇ ਨੇ, ਮੈਂ ਤਾਂ ਹੋਕਾ ਦੇ ਦਿੰਦੀ ਹਾਂ ਉਹਨਾਂ ਤੋਂ ਸੁਣ ਕੇ, ਤੇ ਕਰਨਾ ਤੁਸੀਂ ਆਪਣੇ ਆਪ ਆ ਤੇ ਫਲ ਮੇਰੇ ਉਸ ਮਾਲਕ ਨੇ ਦੇਣਾ, ਹੈ ਨਾ। ਮੈਂ ਕਿਹਾ ਕੋਈ ਮੈਨੂੰ ਵੀ ਪੁੰਨ ਲੱਗ ਜੂ, ਕੋਈ ਅਸੀਸਾਂ ਦਿੰਦਾ, ਹੈ ਨਾ। ਤੇ ਤੁਸੀਂ ਵੀ ਦੱਸਿਆ ਕਰੋ। ਤੇ ਲਓ, ਆ ਜਾਓ ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਆਪਾਂ ਗਾਈਏ ਇਸ ਗੀਤ ਨੂੰ। ਆ ਜਾਓ ਸਾਡੇ ਨਾਲ ਮਿਲ ਕੇ ਇਸ ਗੀਤ ਨੂੰ ਗਾਓ। ਆ ਜਾਓ ਫਿਰ। ਸਿੰਘ ਦਾ ਸੋਹਣਾ ਚੀਰਾ ਕਲਗੀ ਆਪ ਨਾ ਲਾਵੇ, ਬਾਗਾਂ ਮੋੜ ਸਿੰਘਾ ਤੇਰੀ ਯਾਦ ਸਤਾਵੇ।
ਆ ਕੇ ਦੇਖ ਸਿੰਘਾ ਭਰਦੀ ਹੌਂਕੇ ਵੇ ਹਾਵੇ। ਇੱਕ ਰਾਤ ਭਿੰਨੀ, ਦੂਜੀ ਸੇਜ ਸੁੰਨੀ, ਤੀਜਾ ਮੱਛਰ ਖਾਵੇ। ਜੇ ਤੂੰ ਜਾਣਾ ਸੀ ਸਿੰਘਾ, ਕਾਹਨੂੰ ਆਈ ਮੁਕਲਾਵੇ। ਘੋੜਾ ਮੋੜ ਸਿੰਘਾ, ਤੇਰੀ ਯਾਦ ਸਤਾਵੇ। ਇੱਕ ਧੁੱਪੇ ਚੱਕੀ, ਦੂਜੀ ਪੀਸਾਂ ਮੱਕੀ, ਤੀਜੀ ਪੀਸਾਂ ਮੱਕੀ, ਤੀਜੀ ਸੱਸ ਸਤਾਵੇ। ਵਾਗਾਂ ਮੋੜ ਸਿੰਘਾ, ਘੋੜਾ ਭੱਜ ਘਰ ਆਵੇ। ਸਿੰਘ ਦਾ ਸੋਹਣਾ ਕੈਂਠਾ ਧਾਗਾ ਆਪ ਨਾ ਪਾਵੇ। ਵਾਗਾਂ ਮੋੜ ਸਿੰਘਾ, ਘੋੜਾ ਭੱਜ ਘਰ ਆਵੇ। ਤੇਰਾ ਵਿਛੋੜਾ ਸਿੰਘਾ ਸਾਥੋਂ ਝੱਲਿਆ ਨਾ ਜਾਵੇ। ਇੱਕ ਦੂਰ ਖੂਹੀ, ਦੂਜੀ ਉੱਚੀ ਪੌਣੀ, ਨਣਦ ਘੜਾ ਨਾ ਚੁਕਾਵੇ। ਵਾਗਾਂ ਮੋੜ ਸਿੰਘਾ, ਤੇਰੀ ਯਾਦ ਸਤਾਵੇ। ਸਿੰਘ ਦੀ ਸੋਹਣੀ ਵਰਦੀ ਬਟਨ ਆਪ ਨਾ ਲਾਵੇ। ਵਾਗਾਂ ਮੋੜ ਸਿੰਘ ਘੋੜਾ ਭੱਜ ਘਰੀਂ ਆਵੇ, ਤੇਰਾ ਵਿਛੋੜਾ ਸਿੰਘਾ ਸਾਥੋਂ ਝੱਲਿਆ ਨਾ ਜਾਵੇ। ਇੱਕ ਢਾਕ ਬੱਚਾ, ਤੀਜਾ ਸਿਰ ਤੇ ਪੱਤਾ, ਜਾਂਦੀ ਖੇਤ ਬੁਲਾਵੇ। ਇੱਕ ਢਾਕ ਬੱਚਾ, ਤੀਜਾ ਸਿਰ ਤੇ ਪੱਤਾ, ਜਠਾਣੀ ਖੇਤ ਬੁਲਾਵੇ। ਬਾਗਾਂ ਮੋੜ ਸਿੰਘ ਘੋੜਾ ਭੱਜ ਘਰੀਂ ਆਵੇ, ਤੇਰਾ ਵਿਛੋੜਾ ਸਿੰਘਾ ਸਾਥੋਂ ਝੱਲਿਆ ਨਾ ਜਾਵੇ। ਇੱਕ ਚੂਰੀ ਦਾ ਛੰਨਾ, ਦੂਜਾ ਦੁੱਧ ਦਾ ਛੰਨਾ, ਤੀਜਾ ਦਿਓਰ ਸਤਾਵੇ। ਘੋੜਾ ਮੋੜ ਸਿੰਘਾ ਤੇਰੀ ਯਾਦ ਸਤਾਵੇ। ਘੋੜਾ ਮੋੜ ਸਿੰਘਾ ਤੇਰੀ ਯਾਦ ਸਤਾਵੇ। ਲਓ ਜੀ, ਗੀਤ ਹੋਇਆ ਪੂਰਾ, ਖੰਘਦੇ ਖੁੰਘਦਿਆਂ ਨੇ ਪੂਰਾ ਕਰਤਾ ਗੀਤ। ਤੇ ਕਈ ਵਾਰ ਨਾ ਸਾਹ ਇਸ ਤਰ੍ਹਾਂ ਹੋ ਜਾਂਦਾ, ਮਾੜੀ ਲੰਬੀ ਹੇਕ ਕੱਢਣੀ ਪੈਂਦੀ ਹੈ। ਤੇ ਭੈਣਾਂ ਲੰਬੀ ਹੇਕ ਨੂੰ ਪਸੰਦ ਕਰਦੀਆਂ ਨੇ, ਫਿਰ ਕੋਸ਼ਿਸ਼ ਕਰੀਦੀ ਆ ਵੀ ਤੁਹਾਡੇ ਮੁਤਾਬਕ ਹੀ ਗੀਤ ਗਾਇਆ ਜਾਵੇ। ਤੇ ਇਹ ਜਿਹੜਾ ਆ ਜਾਓ ਹੁਣ ਤੁਸੀਂ ਨੁਕਤੇ ਵੱਲ, ਮੋਟਾਪਾ, ਫੈਟੀ ਲੀਵਰ ਅਪਚ ਦੇ ਕਾਰਨ ਹੁੰਦਾ ਹੈ, ਖੱਟੇ ਡਕਾਰ ਆਉਂਦੇ ਨੇ, ਸਿਰ ਦਰਦ ਹੋਣ ਲੱਗ ਜਾਂਦਾ ਹੈ, ਹੈ ਨਾ? ਤਾਂ ਫਿਰ ਤੁਸੀਂ ਕੀ ਕਰੋ, ਇਹ ਉਪਾਅ ਕਰੋ। ਕਿਹੜਾ ਕਰੋਗੇ? ਜੀਰਾ ਅੱਧਾ ਚਮਚਾ। ਜੀਰਾ ਕਿੰਨਾ ਲੈਣਾ, ਹੁਣ ਮੈਂ ਵਾਰੀ ਵਾਰੀ ਦੱਸਦੀ ਹਾਂ, ਕਹਿੰਦੀ ਸਾਨੂੰ ਤਾਂ ਸਮਝ ਨਹੀਂ ਆਈ, ਤੇ ਮੈਂ ਵਾਰ-ਵਾਰ ਦੱਸਦੀ ਹਾਂ ਆਰਾਮ ਨਾਲ। ਜੀਰਾ ਕਿੰਨਾ ਲੈਣਾ? ਅੱਧਾ ਚਮਚਾ। ਸੌਂਫ 2 ਚਮਚੇ। ਕਿੰਨੀ ਲੈਣੀ ਹੈ ਸੌਂਫ? 2 ਚਮਚੇ। ਤੇ ਸਾਬਤ ਧਨੀਆ 1 ਚਮਚਾ।
ਜੀਰਾ ਅੱਧਾ ਚਮਚਾ, ਸਾਬਤ ਧਨੀਆ 1 ਚਮਚਾ, ਸੌਂਫ 2 ਚਮਚੇ। ਇਹ ਤਿੰਨੇ ਚੀਜ਼ਾਂ ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਭਿਉਂ ਦਿਓ। ਸਵੇਰੇ ਨਾਸ਼ਤੇ ਤੋਂ ਅੱਧਾ ਕੁ ਘੰਟਾ ਪਹਿਲਾਂ, ਨਾਸ਼ਤਾ ਲੈਣ ਤੋਂ ਪਹਿਲਾਂ, ਸਵੇਰੇ ਰੋਟੀ ਰੂਟੀ ਖਾਣ ਤੋਂ ਪਹਿਲਾਂ ਛਾਣ ਕੇ ਪੀ ਲਓ। ਫਿਰ ਉਸੇ ਤਰ੍ਹਾਂ ਹੀ ਇਹੀ ਮਿਕਦਾਰ 'ਚ ਫੇਰ ਭਿਉਂ ਕੇ ਰੱਖ ਦਿਓ ਅਤੇ ਫਿਰ ਸ਼ਾਮ ਨੂੰ ਪੀ ਲਓ। ਡਾਈਜੈਸ਼ਨ ਠੀਕ ਹੋਊਗਾ, ਚਰਬੀ ਪਿਘਲੂਗੀ, ਮੋਟਾਪਾ ਘਟੂਗਾ। ਜੇ ਇਹਨੂੰ ਪੀਂਦੇ ਰਹੋਗੇ, ਫੈਟੀ ਲੀਵਰ ਵੀ ਠੀਕ ਹੋਊਗਾ। ਭਿਆਨਕ ਗੈਸ ਬਣਦੀ ਹੈ, ਗੈਸ ਵੀ ਜੜ੍ਹ ਤੋਂ ਖਤਮ ਹੋ ਜਾਊਗੀ। ਇਹ ਨੁਕਤਾ ਸਾਰੀ ਗੰਦਗੀ ਨਿਚੋੜ ਕੇ ਬਾਹਰ ਕੱਢ ਦੇਵੇਗਾ। ਸਾਵਧਾਨੀਆਂ ਕੀ ਵਰਤਣੇ ਨੇ? ਫਰਿੱਜ ਦਾ ਪਾਣੀ ਨਹੀਂ ਪੀਣਾ, ਨਾਰਮਲ ਪਾਣੀ ਪੀਓ ਜਾਂ ਘੜੇ ਦਾ ਠੰਡਾ ਪਾਣੀ ਪੀਓ, ਸਮਝ ਗਏ ਨਾ? ਲੈ ਹੁਣ ਨਾ ਭੁੱਲਿਓ, ਨਹੀਂ ਫੈਟੀ ਲੀਵਰ ਵਾਸਤੇ ਤੁਸੀਂ ਦਵਾਈਆਂ ਖਾਂਦੇ ਹੋ। ਇਹ ਆ ਤੁਹਾਡੇ ਘਰੇ ਚੀਜ਼ਾਂ ਪਈਆਂ ਨੇ, ਹਿੰਗ ਲੱਗੇ ਨਾ ਫਟਕਰੀ, ਰੰਗ ਚੋਖਾ ਆਵੇ, ਕਰੋ ਮੌਜਾਂ। ਇਹਨੂੰ ਜ਼ਰੂਰ ਵਰਤ ਕੇ ਦੇਖੋ, ਦਵਾਈਆਂ ਵੀ ਤਾਂ ਲੈਂਦੇ ਹੋ, ਹੈ ਨਾ? ਜਿਨ੍ਹਾਂ ਨੇ ਵਰਤਿਆ, ਨਾਲੇ ਤੇਜ਼ਾਬ ਨਹੀਂ ਬਣਦਾ ਇਹਦੇ ਨਾਲ, ਕਿੰਨੇ ਰੋਗ ਠੀਕ ਹੁੰਦੇ ਨੇ। ਚੀਜ਼ਾਂ ਸੋ ਊਂ ਵੀ ਆਪਾਂ ਜੀਰਾ ਖਾਂਦੇ ਹੀ ਆ ਨਾ, ਪਰ ਜਿਹੜੇ ਢੰਗ ਨਾਲ ਖਾਓਗੇ, ਹੁਣ ਦਾਲਾਂ ਸਬਜ਼ੀਆਂ 'ਚ ਵੀ ਪਾਉਂਦੇ ਹਾਂ, ਉਹਨਾਂ ਨੇ ਉਸ ਤਰ੍ਹਾਂ ਦਾ ਫਾਇਦਾ ਕਰਨਾ। ਜਦ ਆਪਾਂ ਇਸ ਤਰ੍ਹਾਂ ਜਿਵੇਂ ਮੈਂ ਦੱਸਿਆ, ਇਹ ਮਹਾਂਪੁਰਸ਼ਾਂ ਦੱਸਿਆ ਹੋਇਆ ਨਾ, ਫਿਰ ਤੁਹਾਡੀਆਂ ਜਿਹੜੀਆਂ ਮੈਂ ਰੋਗ ਦੱਸੇ ਨੇ ਸਾਰੇ, ਉਹ ਠੀਕ ਹੋਣਗੇ। ਜੀਰਾ ਧਨੀਆ ਤਾਂ ਉਹੀ ਹੈ ਨਾ, ਸੌਂਫ ਤਾਂ ਉਹੀ ਹੈ ਨਾ, ਪਰ ਇਹ ਪਾਣੀ ਭਿਉਂ ਕੇ ਦੱਸਿਆ ਹੋਇਆ ਨਾ। ਆਪਾਂ ਨੂੰ ਤਾਂ ਪਤਾ ਨਹੀਂ ਕਿਵੇਂ ਲੈਣਾ, ਮੈਂ ਮਹਾਂਪੁਰਸ਼ ਦੱਸਦੇ ਨੇ, ਇਹ ਵੇਦਾਂ ਗ੍ਰੰਥਾਂ ਦੀਆਂ ਗੱਲਾਂ ਨੇ, ਇਹਨਾਂ ਨੂੰ ਜ਼ਰੂਰ ਅਪਣਾ ਕੇ ਦੇਖਿਆ ਕਰੋ। ਅਤੇ ਲਓ ਮਾਣੋ ਹੁਣ ਇਹਨਾਂ ਦਾ ਗੀਤ ਦਾ ਅਤੇ ਨੁਕਤੇ ਦਾ ਆਨੰਦ, ਅਤੇ ਕੱਲ੍ਹ ਨੂੰ ਫਿਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਵੀਡੀਓ ਪੂਰੀ।